ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੈਂ ਰਮੇਸ਼ ਮਾਂਡੀਆ ਤੇ ਅੱਜ ਸਾਡੇ ਵਿਚਕਾਰ ਆਏ ਹੋਏ ਨੇ ਵੀਰ ਮੇਰੇ ਵੱਡੇ ਭਾਈ ਸਾਹਿਬ ਰੇਸ਼ਮ ਗਿੱਲਪੱਤੀ ਜੀ। ਤੇ ਅਸੀਂ ਦਿਉਣ ਪਿੰਡ ਦੇ ਵਿੱਚ ਮਾਡਲ ਫਾਰਮ ਦੇ ਵਿੱਚ ਮੌਜੂਦ ਹਾਂ ਜੀ, ਬਾਈ ਗੁਰਸੇਵਕ ਸਿੰਘ ਦੇ ਮਾਡਲ ਫਾਰਮ ਦੇ ਵਿੱਚ। ਤੇ ਅੱਜ ਬਾਈ ਰੇਸ਼ਮ ਸਿੰਘ ਜੀ ਕੋਲੋਂ ਅਸੀਂ ਇੱਕ ਐਲੋਵੇਰੇ ਦਾ ਐਂਜ਼ਾਈਮ ਬਣਾਉਣਾ ਸਿੱਖ ਰਹੇ ਹਾਂ ਤੇ ਲੋਕਾਂ ਨੂੰ ਨਾਲ ਨਾਲ ਅਵੇਅਰਨੈਸ ਕਰ ਰਹੇ ਹਾਂ ਕਿ ਐਲੋਵੇਰਾ ਦਾ ਐਂਜ਼ਾਈਮ ਕਿਵੇਂ ਬਣਦਾ, ਕਿਸ ਤਰ੍ਹਾਂ ਦਾ ਬਣਦਾ ਤੇ ਕਿਹੜੀ ਕਿਹੜੀ ਵੈਰਾਈਟੀ ਕਿੰਨੀ ਕਿੰਨੀ ਪੈਣੀ ਆ, ਗੁੜ ਕਿੰਨਾ ਪਵੇਗਾ, ਐਲੋਵੇਰਾ ਕਿੰਨਾ ਪਵੇਗਾ, ਇਹ 'ਚ ਪਾਣੀ ਕਿੰਨਾ ਪਵੇਗਾ ਔਰ ਇਹ ਕਿੰਨੇ ਦਿਨ ਦਾ ਪ੍ਰੋਸੈਸ ਹੈ ਤੇ ਇਹ ਕੀ ਕੀ ਕੰਮ ਆਵੇਗਾ। ਤੇ ਉਹ ਆਪਾਂ ਨਾਲ ਦੀ ਨਾਲ ਅਸੀਂ ਕੰਮ ਚਾਲੂ ਰੱਖਾਂਗੇ ਤੇ ਨਾਲ ਨਾਲ ਰੇਸ਼ਮ ਜੀ ਬੋਲਦੇ ਰਹਿਣਗੇ। ਤੇ ਰੇਸ਼ਮ ਸਿੰਘ ਜੀ, ਸਾਡੇ ਦਰਸ਼ਕਾਂ ਨੂੰ ਇੰਨਾ ਕੁ ਦੱਸੋ ਕਿ ਜਿਹੜਾ ਐਲੋਵੇਰਾ ਐਂਜ਼ਾਈਮ ਆਪਾਂ ਬਣਾ ਰਹੇ ਹਾਂ, ਇਹ ਕੀ ਕੀ ਕੰਮ ਆਉਂਦਾ, ਕਿੰਨੇ ਦਿਨ ਦਾ ਪ੍ਰੋਸੈਸ ਹੈ ਤੇ ਕੀ ਕੀ ਇਹ ਚ ਮਾਤਰਾ ਪੈ ਰਹੀ ਹੈ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਭ ਤੋਂ ਪਹਿਲਾਂ ਤਾਂ ਸਵਾਲ ਇਹ ਪੈਦਾ ਹੁੰਦਾ ਜੀ ਵੀ ਅਸੀਂ ਬਣਾਉਣਾ ਕਿਉਂ ਹੈ?
ਜੀ।
ਦੇਖੋ, ਅੱਜ ਕੱਲ ਚਾਰੇ ਪਾਸੇ ਸਾਨੂੰ ਪਤਾ ਹੈ ਵੀ ਕੈਮੀਕਲ ਦੇ ਜ਼ਹਿਰਾਂ ਦਾ ਇੰਨਾ
ਭਰਮਾਰ ਚੱਲ ਰਿਹਾ।
ਬਹੁਤ ਜ਼ਿਆਦਾ ਬੁਰਾ ਮਤਲਬ ਅਸਰ ਪੈ ਗਿਆ ਕਿ ਸਾਡੀ ਮਿੱਟੀ ਕੀ, ਹਵਾ ਕੀ, ਸਭ ਕੁਝ ਸਰੀਰਾਂ ਦੇ ਵਿੱਚ ਵੀ ਸਾਡੇ ਇਹੀ ਹੈ, ਕੈਮੀਕਲ ਹੀ ਹੈ।
ਜੀ ਜੀ
ਤੇ ਅਗਰ ਅਸੀਂ ਚਾਹੁੰਦੇ ਵੀ ਅਸੀਂ ਕੁਦਰਤੀ ਤਰੀਕੇ ਨਾਲ ਆਪਣੀਆਂ ਫਸਲਾਂ ਨੂੰ ਉਗਾਈਏ, ਉਹਨਾਂ ਦਾ ਵਾਧਾ ਕਰੀਏ, ਤੇ ਉਹਦੇ ਲਈ ਸਾਨੂੰ ਕੁਦਰਤ ਦਾ ਤਾਂ ਇੱਕ ਜਿਹੜਾ ਵਰਤਾਰਾ ਹੈ, ਉਹਦੇ ਵਿੱਚੋਂ ਕੁਛ ਨਾ ਕੁਛ ਚੱਕਣਾ ਪਊਗਾ।
ਜੀ। ਬਿਲਕੁਲ ਜੀ।
ਤੇ ਉਹਦੇ ਵਿੱਚੋਂ ਸਾਡੇ ਫਲ ਫਰੂਟ ਹੈ, ਪੌਦੇ ਹੈ ਤਰ੍ਹਾਂ ਤਰ੍ਹਾਂ ਦੇ ਅਸੀਂ, ਤੇ ਅਸੀਂ ਇਕੱਲੇ ਐਲੋਵੇਰਾ ਦਾ ਨਹੀਂ, ਅਸੀਂ ਸਾਰੇ ਤਰ੍ਹਾਂ ਦਾ ਜੋ ਸਾਡੇ ਕੋਲੇ ਉਪਲਬਧ ਹੁੰਦੀਆਂ ਨੇ ਚੀਜ਼ਾਂ, ਉਹਨਾਂ ਦਾ ਬਣਾ ਸਕਦੇ ਹਾਂ। ਤੇ ਇਹਨੂੰ ਬਣਨ ਦੇ ਵਿੱਚ ਤਕਰੀਬਨ 90 ਦਿਨ ਲੱਗਦੇ ਆ।
ਜੀ।
ਇਹਦਾ ਜਿਹੜਾ ਮੇਨ ਫਾਰਮੂਲਾ ਉਹ ਹੈਗਾ 1 3 10 ਦਾ।
ਜੀ।
ਇੱਕ ਹਿੱਸਾ ਗੁੜ, ਤਿੰਨ ਹਿੱਸਾ ਕੋਈ ਵੀ ਫਲ, ਫੁੱਲ, ਪੱਤੇ ਕੁਝ ਵੀ ਹੋ ਸਕਦੇ ਨੇ।
ਜੀ ਜੀ।
ਤੇ ਤਿੰਨ ਹਿੱਸੇ ਪਾਣੀ। ਇਹਨਾਂ ਨੂੰ ਅਸੀਂ ਮਿਲਾ ਕੇ ਰੱਖਣਾ ਜੀ। ਤੇ ਜਿਹੜਾ ਫਲ ਜਾਂ ਪੱਤੇ ਹੈ, ਅਸੀਂ ਕੋਸ਼ਿਸ਼ ਕਰਨਾ ਵੀ ਉਹ ਜਿੰਨਾ ਜ਼ਿਆਦਾ ਬਰੀਕ ਹੋ ਜਾਣ।
ਜੀ।
ਜਿਸ ਤਰ੍ਹਾਂ ਅਸੀਂ ਐਲੋਵੇਰਾ ਕੱਟ ਰਹੇ ਹਾਂ ਨਾ ਜੀ, ਇਹਦਾ ਮਕਸਦ ਇਹ ਵੀ ਜਿੰਨਾ ਜ਼ਿਆਦਾ ਇਹ ਪਾਣੀ 'ਚ ਘੁਲ ਘੁਲ ਸਕੇ।
ਜੀ। ਬਰੀਕ ਜੀ।
ਹਾਂਜੀ। ਤੇ ਇਹਨੂੰ ਅਸੀਂ ਬਣਾਵਾਂਗੇ, ਪਲਾਸਟਿਕ ਦੇ ਵਿੱਚ ਬਣਾਵਾਂਗੇ ਅਸੀਂ, ਕਿਉਂਕਿ ਪਲਾਸਟਿਕ ਫੈਲਦਾ ਹੈ।
ਜੀ।
ਕਿਉਂਕਿ ਜਦੋਂ ਇਹਦੇ ਵਿੱਚ ਫਰਮੈਂਟੇਸ਼ਨ ਹੋਣੀ ਹੈ ਤੇ ਗੈਸ ਬਣੂਗੀ, ਸਾਨੂੰ ਇਹਨੂੰ ਏਅਰ ਟਾਈਟ ਰੱਖਣਾ ਪੈਣਾ ਹੈ। ਤੇ ਪਲਾਸਟਿਕ ਫੈਲ ਜਾਂਦਾ, ਫਿਰ ਸ਼ੁਰੂਆਤੀ 15-20 ਦਿਨ ਵਿੱਚ ਗੈਸ ਜ਼ਿਆਦਾ ਬਣੂਗੀ ਤੇ ਅਸੀਂ ਸਵੇਰ ਸ਼ਾਮ ਹਲਕਾ ਜਿਹਾ ਢੱਕਣ ਲੂਜ਼ ਕਰਕੇ ਤੇ ਉਹ ਚੋਂ ਇਹਦੀ ਗੈਸ ਕੱਢਣੀ ਹੈ, ਨੰਗਾ ਨਹੀਂ ਕਰਾਂਗੇ ਅਸੀਂ।
ਜੀ।
ਤੇ ਹੁਣ ਅਸੀਂ ਪਹਿਲਾਂ ਇਹ ਕੱਟ ਲਾਂਗੇ ਜੀ ਫਲ ਆਪਦਾ।
ਜੀ।
ਫਿਰ ਅਸੀਂ ਇਹ 'ਚ ਗੁੜ ਪਾਵਾਂਗੇ।
ਜੀ।
ਤੇ ਫਿਰ ਇਹ 'ਚ ਅਸੀਂ ਪਾਣੀ ਪਾਵਾਂਗੇ ਅਸੀਂ।
ਜੀ।
ਹਾਂਜੀ, ਉਸ ਤਰੀਕੇ ਨਾਲ ਤਿਆਰ ਕਰਾਂਗੇ। ਐਲੋ ਜਿਹੜਾ ਖਾਸ ਕਰ ਐਲੋਵੇਰਾ, ਇਹ ਸਾਡੀ ਫਸਲ ਲਈ, ਹਰ ਇੱਕ ਫਸਲ ਲਈ ਬਹੁਤ ਜ਼ਿਆਦਾ ਗੁਣਕਾਰੀ ਹੈ। ਇਹ 'ਚ ਬਹੁਤ ਜ਼ਿਆਦਾ ਅਮੀਨੋ ਐਸਿਡ ਹੈਗੇ ਨੇ, ਇਹ 'ਚ ਮਿਨਰਲਸ ਵੀ ਹੈਗੇ, ਵਿਟਾਮਿਨਸ ਵੀ ਹੈਗੇ ਨੇ। ਤੇ ਬਾਕੀ ਜਦੋਂ ਇਹ ਬਣ ਜਾਏਗਾ, ਇਹ ਫੰਗੀਸਾਈਡ ਦਾ ਕੰਮ ਵੀ ਕਰਦਾ ਹੈ। ਇਹ ਖਾਸ ਕਰ ਸਾਡੇ ਮਿੱਟੀ ਦੇ ਅੰਦਰ ਜਿਹੜੀਆਂ ਬਿਮਾਰੀਆਂ ਨੇ, ਜੜ੍ਹਾਂ ਨੂੰ ਪ੍ਰਭਾਵਿਤ ਕਰਦੀਆਂ, ਉਹਨਾਂ ਲਈ ਬਹੁਤ ਗੁਣਕਾਰੀ ਹੈ। ਇਹ ਅਸੀਂ ਪਾਣੀ ਨਾਲ ਵੀ ਚਲਾਉਂਦੇ ਹਾਂ ਥੱਲੇ ਤੇ ਸਪਰੇਅ ਵੀ ਅਸੀਂ ਇਹਦੀ ਕਰਦੇ ਹਾਂ, ਜਿਹਦੇ ਨਾਲ ਪੱਤਿਆਂ ਰਾਹੀਂ ਅਸਰ ਹੁੰਦਾ ਹੈ।
ਜੀ।
ਪਰ ਇਹਦਾ ਧਿਆਨ ਅਸੀਂ ਇਹ ਰੱਖਣਾ ਵੀ ਜਦੋਂ ਅਸੀਂ ਪਾਣੀ ਨਾਲ ਚਲਾਉਣਾ ਹੈ, ਤਾਂ ਅਸੀਂ 1000 ਲੀਟਰ ਪਾਣੀ ਪਿੱਛੇ 1 ਲੀਟਰ ਹੀ ਚਲਾਉਣਾ ਹੈ।
ਜੀ। ਜੀ।
1000 ਲੀਟਰ ਪਾਣੀ ਪਿੱਛੇ 1 ਲੀਟਰ ਹੀ ਚਲਾਉਣਾ ਹੈ, ਕਿਉਂਕਿ ਇਹ 'ਚ ਤੇਜ਼ਾਬੀ ਮਾਦਾ ਹੁੰਦਾ ਹੈ, ਉਹ ਮਿੱਟੀ ਨੂੰ ਖਰਾਬ ਕਰ ਸਕਦਾ ਜ਼ਿਆਦਾ ਪਾਵਾਂਗੇ ਤਾਂ।
ਜੀ।
ਤੇ ਜਦੋਂ ਸਪਰੇਅ ਕਰਨੀ ਹੈ, ਛੋਟੀ ਫਸਲ ਤੇ 2% ਤੇ ਦਰਮਿਆਨੀ ਤੇ 3% ਤੇ ਜਿਵੇਂ ਵੱਡੇ ਦਰਖਤ ਆ ਗਏ ਸਾਡੇ ਫਲਾਂ ਵਾਲੇ, ਉਹ ਤੇ 5% ਤੱਕ ਅਸੀਂ ਇਹਨੂੰ ਵਰਤਣਾ ਹੈ। ਤੇ ਹਫ਼ਤੇ ਬਾਅਦ ਅਸੀਂ ਇਹਦੀ ਸਪਰੇਅ ਰਿਪੀਟ ਕਰ ਸਕਦੇ ਹਾਂ।
ਜੀ।
ਤੇ ਬਾਕੀ ਤੁਸੀਂ ਜਦੋਂ ਉਹਨੂੰ ਕਰੋਗੇ ਤੇ ਤੁਹਾਨੂੰ ਇਹਦਾ ਰਿਜ਼ਲਟ ਪਤਾ ਲੱਗਣਗੇ ਜੀ। ਹੋਰ ਤੁਸੀਂ ਹੁਕਮ ਕਰੋ।
ਠੀਕ ਹੈ ਸਰ, ਧੰਨਵਾਦ ਤੁਹਾਡਾ, ਸਾਡੇ ਦਰਸ਼ਕਾਂ ਨੂੰ ਇੰਨੀ ਜਾਣਕਾਰੀ ਦਿੱਤੀ। ਤੇ ਸਰ, ਮੈਂ ਇੱਕ ਸਵਾਲ ਹੋਰ ਸੀ ਮੇਰੇ ਨਾਲ ਨਾਲ ਕਿ ਜਿਵੇਂ ਕਿ ਐਲੋਵੀਰਾ ਦਾ ਆਮ ਲੋਕ ਯੂਜ਼ ਕਰਦੇ, ਖਾਣ ਦੇ ਕੰਮ ਆਉਂਦਾ ਗਾ ਐਲੋਵੀਰਾ।
ਹਾਂਜੀ। ਜੀ।
ਤਾਂ ਅਲੱਗ-ਅਲੱਗ ਤਰ੍ਹਾਂ ਦੀ ਸਬਜ਼ੀ, ਪਕੌੜੇ, ਅਲੱਗ-ਅਲੱਗ ਚੀਜ਼ਾਂ ਬਣਾਉਂਦੇ ਪਏ ਆ।
ਜੀ।
ਕੀ ਅਸੀਂ ਇਹੋ ਜਿਹਾ ਗਾਰਬੇਜ ਐਂਜ਼ਾਈਮ ਬਣਾਉਂਦੇ ਆ ਤਾਂ ਕੀ ਬੰਦੇ ਦੇ ਪੀਣ ਯੋਗ ਜਾਂ ਕੋਈ ਇਸ ਵੀ ਇਹ ਬਣ ਸਕਦਾ ਜੀ ਪ੍ਰੋਡਕਟ?
ਜੀ। ਦੇਖੋ, ਮੈਂ ਪੀਣ ਲਈ ਬਣਾਉਣਾ ਜੀ, ਮੇਰੇ ਕੋਲ ਕਾਫੀ ਤਰ੍ਹਾਂ ਦੇ ਬਣੇ ਪਏ ਆ, ਲੇਕਿਨ ਪੀਣ ਲਈ ਸਾਨੂੰ ਨਾ ਮਨੁੱਖੀ ਸਿਹਤ ਦਾ ਖਿਆਲ ਰੱਖਣਾ ਪੈਂਦਾ ਹੈ।
ਜੀ।
ਤੇ ਜਦੋਂ ਪੀਣ ਲਈ ਬਣਾਉਣਾ ਹੈ ਤਾਂ ਉਹ ਸਾਨੂੰ ਕੱਚ 'ਚ ਬਣਾਉਣਾ ਪਊਗਾ।
ਓਕੇ।
ਪਰ ਕੱਚ ਦੇ ਵਿੱਚ ਜਦੋਂ ਗੈਸ ਬਣੂਗੀ ਤਾਂ ਪਟਾਕਾ ਪੈ ਜਾਂਦਾ ਹੈ।
ਜੀ।
ਠੀਕ ਹੈ ਨਾ? ਪਰ ਉਹਦੇ ਲਈ ਸਪੈਸ਼ਲ ਇੱਕ ਡਿਜ਼ਾਈਨ ਕੀਤਾ ਹੋਇਆ
ਵਰਤਮਾਨ ਵਗੈਰਾ ਜਾਂ
ਵਰਤਮਾਨ ਦੇ ਉੱਪਰ ਢੱਕਣ ਹੈ, ਢੱਕਣ ਦੇ ਉੱਪਰ ਇੱਕ ਨੋਜ਼ਲ ਲੱਗੀ ਹੁੰਦੀ ਹੈ।
ਜੀ।
ਉਹਦੇ ਵਿੱਚ ਕੀ ਹੈ ਕਿ ਉਹਦੇ ਚ ਹਵਾ ਬਾਹਰ ਨਿਕਲਣ ਨੂੰ ਥਾਂ ਹੁੰਦਾ ਹੈ, ਵਿੱਚ ਪਾਣੀ ਪੈ ਜਾਂਦਾ ਉਹਦੇ।
ਜੀ।
ਹਵਾ ਬਾਹਰ ਨਿਕਲਣ ਨੂੰ ਜਗ੍ਹਾ ਬਣੀ ਹੁੰਦੀ ਹੈ, ਜਿੰਨੀ ਗੈਸ ਬਣਦੀ ਹੈ ਉਹ ਨਿਕਲਦੀ ਰਹਿੰਦੀ ਹੈ।
ਕ੍ਰਾਸਿੰਗ ਹੁੰਦੀ ਰਹਿੰਦੀ ਹੈ।
ਹਾਂਜੀ, ਹਾਂਜੀ।
ਜੀ, ਜੀ।
ਤੇ ਉਹਦੇ ਚ ਅਸੀਂ ਤਿਆਰ ਕਰਦੇ ਹਾਂ ਜੀ।
ਜੀ।
ਹਾਂਜੀ, ਉਹ ਲੇਕਿਨ ਉਹ ਇਹ ਹੈ ਵੀ ਇੱਕ ਸਿਰਕੇ ਦੀ ਤਰ੍ਹਾਂ ਬਣ ਜਾਂਦਾ ਹੈ, ਪਰ ਉਹਦਾ ਵੀ ਅਸੀਂ ਪੀਣ 'ਚ ਖਿਆਲ ਰੱਖਣਾ ਹੈ। ਅਸੀਂ ਕਦੇ ਵੀ 1.5 ml ਪਰ ਡੇ ਦੇ ਹਿਸਾਬ ਤੋਂ ਜ਼ਿਆਦਾ ਨਹੀਂ ਪੀਣਾ।
ਜੀ।
ਉਹ ਵੀ 1.5 ml ਸਿੱਧਾ ਨਹੀਂ ਪੀਣਾ, ਅਸੀਂ ਉਹਨੂੰ 1 ਲੀਟਰ ਪਾਣੀ ਦੇ ਵਿੱਚ ਪਾ ਕੇ ਡਿਲੂਟ ਕਰਕੇ ਔਰ 3-4 ਘੰਟਿਆਂ ਦੇ ਵਿੱਚ ਪੀਣਾ ਹੈ।
ਜੀ।
ਤੇ ਜਿਹਦੇ ਜ਼ਿਆਦਾ ਤੇਜ਼ਾਬੀਪਨ ਜ਼ਿਆਦਾ ਬੋਡੀ 'ਚ ਆ, ਉਹਨੂੰ ਹੋਰ ਘਟਾਵੇ ਮਾਤਰਾ।
ਜੀ।
ਉਹ ਕੁਝ ਬੂੰਦਾਂ ਹੀ ਲਵੇ।
ਓਕੇ।
ਹਾਂਜੀ।
ਜੀ, ਜੀ।
ਜੀ।
ਤੇ ਧੰਨਵਾਦ ਰੇਸ਼ਮ ਜੀ। ਤੇ ਬਾਕੀ ਆਪਾਂ ਨਾਲ ਨਾਲ ਦਰਸ਼ਕਾਂ ਨੂੰ ਬੇਨਤੀ ਕਰਾਂਗੇ ਕਿ ਜਿਵੇਂ ਜਿਵੇਂ ਸਾਡਾ ਪ੍ਰੋਸੈਸਿੰਗ ਚੱਲਦਾ ਰਹੂਗਾ, ਤੁਹਾਨੂੰ ਪ੍ਰੈਕਟੀਕਲ ਦੇ ਰੂਪ ਦੇ ਵਿੱਚ ਅਸੀਂ ਦਿਖਾਉਂਦੇ ਪਏ ਹਾਂ ਕਿ ਹੁਣ ਸਾਡੇ ਰੇਸ਼ਮ ਸਿੰਘ ਜੀ ਗਿੱਲਪੱਤੀ ਜੀ ਐਲੋਵੀਰਾ ਕੱਟ ਰਹੇ ਨੇ, ਤੁਹਾਡੇ ਨਜ਼ਰ ਆ ਰਿਹਾ ਤੁਹਾਨੂੰ ਸਾਹਮਣੇ। ਤਾਂ ਇਸੇ ਤਰ੍ਹਾਂ ਹੀ ਅਸੀਂ ਗੁੜ ਲੈ ਕੇ ਆਏ ਹੋਏ ਆਂਗੇ ਤੇ ਤੁਹਾਨੂੰ ਗੁੜ ਵੀ ਦਿਖਾਉਣਾ ਕਿ 1 ਕਿਲੋ ਦੇ ਕਰੀਬ ਸਾਡਾ ਗੁੜ ਹੈ ਜੀ, ਤੇ ਕੰਡਾ ਤੁਹਾਡੇ ਸਾਹਮਣੇ ਮੌਜੂਦ ਹੈ, ਕੰਡੇ ਤੇ ਤੋਲ ਚੁੱਕੇ ਹਾਂ। ਇਹ ਤੋਂ ਪਹਿਲਾਂ ਐਲੋਵੀਰਾ ਤੋਲਿਆ ਸੀ ਤੇ ਸਾਡੇ ਕੋਲੇ ਪਲਾਸਟਿਕ ਦੀ ਇੱਕ ਬਾਲਟੀ ਸੀਗੀ ਤੇ ਪਾਣੀ ਤਕਰੀਬਨ ਸਾਡੇ ਕੋਲੇ ਪਾਣੀ ਹੈ। ਤੇ ਇਹ ਪਾਣੀ ਵੀ ਜਿਹੜਾ ਲੈਣਾ ਉਹ ਸੂਏ ਦਾ ਲੈਣਾ, ਯਾਨੀ ਕਿ ਵਾਟਰ ਵਰਕਸ ਦਾ ਨਹੀਂ ਲੈਣਾ ਸਰ?
ਨਾ ਜੀ ਨਾ।
ਹਾਂ, ਵਾਟਰ ਵਰਕਸ ਦਾ ਨਹੀਂ ਲੈਣਾ, ਚੱਲਦਾ ਪਾਣੀ, ਤਾਜ਼ਾ ਪਾਣੀ ਕਹਿ ਲਓ, ਸੂਏ ਦਾ, ਨਹਿਰ ਦਾ ਪਾਣੀ ਕਹਿ ਲਓ, ਉਹ ਲੈਣਾ।
ਧਰਤੀ ਦਾ ਵੀ, ਧਰਤੀ ਦੇ ਗਰਾਊਂਡ ਵਾਟਰ ਹੋਵੇ ਚੰਗਾ, ਵਧੀਆ ਜੀ।
ਹਾਂ, ਜੇ ਗਰਾਊਂਡ ਲੈਵਲ ਦਾ ਕੋਈ ਵਾਟਰ ਪਾਣੀ ਚੰਗਾ ਹੈਗਾ, ਉਹ ਵੀ ਲੈ ਸਕਦੇ ਆ। ਤਾਂ ਇਸ ਕਰਕੇ ਤੇ ਹੁਣ ਅੱਗੇ ਆਪਾਂ ਸਥਿਤੀ ਚੱਲਦੇ ਰਵਾਂਗੇ।
ਹਾਂਜੀ।
ਆਪਣੀ ਵੀਡੀਓ ਚਾਲੂ ਰਹੂਗੀ।
ਤੇ ਇਹਦੇ ਨਾਲ ਨਾਲ ਨਾ ਜੀ ਅਸੀਂ ਇੱਕ ਸਾਰੇ ਕਿਸਾਨ ਭਰਾਵਾਂ ਨਾਲ ਇੱਕ ਗੱਲ ਸਾਂਝੀ ਕਰਨੀ ਚਾਹਾਂਗੇ ਕਿ ਇਹ ਇਕੱਲਾ ਐਲੋਵੇਰਾ ਨਹੀਂ, ਪਹਿਲੇ ਵੀ ਆਪਾਂ ਗੱਲ ਕੀਤੀ ਸੀਗੀ, ਤਾਂ ਅਸੀਂ ਫਸਲ ਚੱਕਰ ਦੇ ਹਿਸਾਬ ਨਾਲ ਅਸੀਂ ਵੱਖ-ਵੱਖ ਤਰ੍ਹਾਂ ਦੇ ਜਿਹੜੇ ਬਾਇਓ ਐਂਜ਼ਾਈਮ ਹੈਗੇ ਆ, ਉਹ ਅਸੀਂ ਵਰਤਾਂਗੇ। ਸ਼ੁਰੂਆਤੀ ਦੌਰ ਦੇ ਵਿੱਚ ਫਸਲ ਛੋਟੀ ਹੁੰਦੀ ਹੈ, ਉਹ ਜਿਵੇਂ ਇੱਕ ਬੱਚਾ ਹੁੰਦਾ ਉਸ ਲੈਵਲ 'ਚ ਹੁੰਦੀ ਹੈ, ਤਾਂ ਅਸੀਂ ਉਹਨੂੰ ਬਚਾਉਣਾ ਹੈ ਰਸ ਚੂਸਣ ਵਾਲੇ ਕੀੜਿਆਂ ਤੋਂ, ਦੂਸਰੇ ਕੀੜਿਆਂ ਤੋਂ, ਤਾਂ ਅਸੀਂ ਨਿੰਮ ਦੀ ਨਮੋਲੀ ਨੂੰ ਕੁਚਲ ਕੇ ਪੱਤਿਆਂ ਦਾ ਅਸੀਂ ਉਹਦਾ ਬਣਾਵਾਂਗੇ। ਉਹਦੇ ਨਾਲ ਇਕੱਲਾ ਉਹਦਾ ਇਹ ਨਹੀਂ ਹੈ ਵੀ ਉਹ ਇਕੱਲੀ ਰੱਖਿਆ ਕਰੂਗੀ, ਉਹ 'ਚ ਨਿਊਟ੍ਰੀਸ਼ਨ ਲੈਵਲ ਵੀ ਬਹੁਤ ਜ਼ਿਆਦਾ ਹਾਈ ਹੁੰਦਾ ਤੇ ਉਹ ਨਿਊਟ੍ਰੀਸ਼ਨ ਵੀ ਸਾਡੀ ਫਸਲ ਦੇ ਵਿੱਚ ਆਊਗਾ। ਉਸ ਤੋਂ ਬਾਅਦ ਜਿਵੇਂ ਜਿਵੇਂ ਗਰੋਥ ਕਰੂਗੀ, ਇਹਦੇ ਕਾਫੀ ਸੀਰੀਜ਼ ਹੈਗੀਆਂ ਨੇ, ਉਸ ਲੈਵਲ ਤੇ ਅਸੀਂ ਇਹਨੂੰ ਵਰਤਣਾ। ਤੇ ਮੋਟਾ ਮੋਟਾ ਗੱਲ ਕੰਮ ਇਹ 'ਚ ਇਹ ਹੈ ਜੀ ਵੀ ਜਦੋਂ ਕੋਈ ਫੁੱਲ ਆਉਂਦੇ ਆ, ਤਾਂ ਫੁੱਲ ਆਉਣ ਦੀ ਅਵਸਥਾ 'ਚ ਕੋਈ ਵੀ ਪੌਦਾ ਫੁੱਲ ਚੱਕਦਾ ਹੈ, ਤਾਂ ਉਦੋਂ ਪਹਿਲਾਂ ਅਸੀਂ ਖੱਟਾ ਕਰਾਂਗੇ। ਅਸੀਂ ਉਹਦੇ 'ਚ ਵਰਤ ਸਕਦੇ ਹਾਂ ਕਿੰਨੂ ਦਾ, ਸਾਡੇ ਨਿੰਬੂ ਦਾ, ਕੋਈ ਵੀ ਖੱਟਾ ਫਲ ਹੋ ਗਿਆ, ਉਹ ਹਾਂਜੀ ਹਾਂ ਹਾਂ ਹਾਂ, ਅਸੀਂ ਉਹ ਵਰਤਾਂਗੇ ਅਸੀਂ।
ਨਿੰਬੂ ਹੋ ਗਿਆ ਜੀ, ਹਾਂ, ਨਿੰਬੂ ਜਾਤੀ ਦਾ ਕੋਈ ਵੀ, ਕਿੰਨੂ ਹੋ ਗਿਆ, ਮਾਲਟਾ ਹੋ ਗਿਆ, ਸੰਤਰਾ, ਮੌਸਮੀ, ਜੋ ਵੀ ਹੈ। ਜੀ ਜੀ
ਤੇ ਜਦੋਂ ਕੋਈ ਦਾਣਾ ਜਾਂ ਫਲ ਬਣਦਾ ਹੈ, ਤਾਂ ਉਸ ਲੈਵਲ ਤੇ ਕਿ ਸਾਨੂੰ ਪੋਟਾਸ਼ ਦੀ ਮਾਤਰਾ ਚਾਹੀਦੀ ਹੁੰਦੀ ਜ਼ਿਆਦਾ, ਤਾਂ ਉਹਦੇ ਵਿੱਚ ਅਸੀਂ ਬੇਲ ਫਲ ਜਿਹੜਾ ਆਉਂਦਾ ਉਹਦਾ ਤਿਆਰ ਕਰਕੇ ਰੱਖਾਂਗੇ ਅਸੀਂ, ਕਿਉਂਕਿ ਉਹਦੇ 'ਚ ਹੋਰ ਨਿਊਟ੍ਰੀਸ਼ਨ ਵੀ ਕਾਫੀ ਹੈ।
ਜੀ, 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 ਬੇਲ ਪੱਤਰ ਚ।
ਹਾਂ, ਬੇਲ ਪੱਤਰ ਦੇ ਫਲ 'ਚ ਉਹਨੂੰ ਬੇਲ ਫਲ ਕਹਿ ਦਿੰਦੇ ਆਪਾਂ।
ਜੀ ਜੀ, ਉਹ ਹਾਂਜੀ ਹਾਂਜੀ ਹਾਂਜੀ
ਹਾਂਜੀ, ਤੇ ਉਹਦੇ ਨਾਲ ਜਿਹੜਾ ਹੈਗਾ ਸਾਡੇ ਦਾਣੇ, ਕੋਈ ਫਸਲ ਦਾਣੇ ਵਾਲੀ ਫਸਲ ਹੈ ਤਾਂ ਦਾਣੇ 'ਚ, ਜੇ ਫਰੂਟ ਹੈ ਤਾਂ ਉਹਦੀ ਮਿਠਾਸ, ਉਹਦੀ ਮਤਲਬ ਸੌਫਟਪਨ ਉਹਦਾ, ਉਹ ਸਾਰਾ ਕੁਝ ਉਹਦੇ 'ਚ ਆ ਜਾਂਦਾ ਜੀ।
ਜੀ, ਕਿਆ ਬਾਤ ਹੈ
ਹਾਂਜੀ, ਤੇ ਨਿਊਟ੍ਰੀਸ਼ਨ ਤਾਂ ਵਧਣੀ ਵਧਣੀ ਹੈ।
ਜੀ ਜੀ ਜੀ।
ਹਾਂਜੀ ਹਾਂਜੀ
ਤੇ ਚਲੋ ਆਪਾਂ ਨਾਲ ਨਾਲ ਆਪਣਾ ਕਾਰ ਜਿੰਨਾ ਵੀ ਕਾਰੋਬਾਰ ਹੈ ਉਹ ਇਸ ਤਰ੍ਹਾਂ ਦਾ ਆਪਾਂ ਜਾਰੀ ਰੱਖਾਂਗੇ ਜੀ।
ਜੀ, ਪਹਿਲਾਂ ਅਸੀਂ ਪਾਣੀ
ਨਾਲ ਲਓ ਜੀ, ਐਲੋਵੀਰਾ ਦੇ ਵਿੱਚ ਅਸੀਂ ਗੁੜ ਪਾ ਚੁੱਕੇ ਹਾਂ ਤੇ ਐਲੋਵੀਰਾ ਤੇ ਗੁੜ ਹੈ, ਤੇ ਨਾਲ ਹੀ ਰੇਸ਼ਮ ਵੀਰ ਜੀ ਕੋਲ ਪਾਣੀ ਵੀ ਪਿਆ। ਅੱਗੇ ਆਪਾਂ ਇਹ 10 ਲੀਟਰ ਪਾਣੀ ਹੈ ਜੀ, ਤਾਂ ਇਸਤੇਮਾਲ ਕਰਦੇ ਰਵਾਂਗੇ ਨਾਲ ਨਾਲ। ਮੈਨੂੰ ਦੱਸਦੇ ਰਹੋ ਜੀ, ਮੈਂ ਤੁਹਾਡੇ ਸਹਿਯੋਗ ਦੇਵਾਂ
ਪਰ ਇੱਥੇ ਇੱਕ ਅਸੀਂ ਇਹ ਧਿਆਨ ਵੀ ਰੱਖਣਾ ਵੀ ਜਿਹੜਾ ਖੁੱਲਾ ਪਾਣੀ ਆ ਰਿਹਾ, ਇਹਦੇ ਵਿੱਚ ਪਹਿਲਾਂ ਤੋਂ ਕੁਝ ਬਿਮਾਰੀ ਦੇ ਕਾਰਨ ਹੋ ਸਕਦੇ ਆ, ਤਾਂ ਜੇ ਕੋਸ਼ਿਸ਼ ਹੋ ਸਕੇ ਤਾਂ ਸਾਡੇ ਕੋਲ ਪੁਰਾਣਾ ਬਾਇਓ ਐਂਜ਼ਾਈਮ ਪਿਆ, ਉਹਦੇ ਨਾਲ ਅਸੀਂ ਇਹਨੂੰ ਸੋਧ ਸਕਦੇ ਹਾਂ, ਹੈ ਨਾ ਜੀ।
ਜੀ। ਉਹ ਕਿਸ ਤਰ੍ਹਾਂ ਸਰ? ਉਹ
ਉਹ ਥੋੜਾ ਜਿਹਾ ਮਤਲਬ ਨਾਲੇ ਤਾਂ ਜਾਗ ਲੱਗ ਜੂਗਾ, ਨਾਲੇ ਜੇ ਕੋਈ ਪਹਿਲਾਂ ਕੋਈ ਪੈਥੋਜਨ ਹੈਗਾ ਉਹਨੂੰ ਉਹਨੇ ਖਤਮ ਕਰ ਦੇਣਾ, ਹੈ ਨਾ ਜੀ।
ਜੀ, ਓਕੇ ਓਕੇ, ਠੀਕ ਹੈ ਸਰ, ਬਹੁਤ ਵਧੀਆ ਜੀ।
ਇਹ ਖਿਆਲ ਰੱਖਣਾ ਅਸੀਂ।
ਜੀ ਜੀ ਜੀ।
ਤੇ
ਇਹ ਲਓ ਜੀ, ਇਹ ਗੁੜ ਤੇ ਐਲੋਵੀਰਾ ਦੇ ਵਿੱਚ 10 ਲੀਟਰ ਪਾਣੀ ਪੈ ਗਿਆ ਤੇ ਇਹ ਸਥਿਤੀ ਹੈ। ਇਸ ਨੂੰ ਕੋਈ ਹਿਲਾਉਣ ਬਾਰੇ ਜੀ?
ਇਹਨੂੰ ਪਹਿਲੇ ਇੱਕ ਦੋ ਦਿਨ ਅਸੀਂ ਹਿਲਾ ਸਕਦੇ ਹਾਂ, ਉਸ ਤੋਂ ਬਾਅਦ ਲੱਕੜ ਨਾਲ, ਸਾਫ਼ ਡੰਡੇ ਨਾਲ ਹਿਲਾ ਸਕਦੇ ਹਾਂ।
ਜੀ ਜੀ, ਹੱਥ ਨਾਲ ਜਾਂ ਲੱਕੜ ਨਾਲ? ਓਕੇ ਜੀ, ਠੀਕ ਹੈ ਜੀ।
ਤੁਸੀਂ ਹੁਣ ਦੇਖੋ ਨਾ, ਮਤਲਬ ਅਸੀਂ ਪਾਣੀ ਪਾਇਆ ਤੇ ਐਲੋਵੇਰਾ ਉੱਪਰ ਆ ਗਿਆ।
ਬਿਲਕੁਲ ਜੀ, ਬਿਲਕੁਲ ਆ ਗਿਆ
ਜਦੋਂ ਅਸੀਂ ਪੱਤਿਆਂ ਦਾ ਤਿਆਰ ਕਰਦੇ ਹਾਂ, ਸਾਥੋਂ ਗਲਤੀਆਂ ਪਹਿਲਾਂ ਆਪਦੇ ਖੇਤ 'ਚ ਹੋਈਆਂ ਨੇ, ਤੇ ਅਸੀਂ ਸਾਥੋਂ ਗਲਤੀ ਇਹ ਹੋਈ, ਅਸੀਂ ਪਹਿਲਾਂ ਗੁੜ ਪਾਤਾ, ਪਾਣੀ ਪਾਤਾ ਤੇ ਕੋਸ਼ਿਸ਼ ਕੀਤੀ ਨਿੰਮ ਦੇ ਪੱਤੇ ਉੱਪਰ ਦੀ ਪਾਉਣ, ਪਰ ਉਹ ਸਾਡਾ ਬਣਿਆ ਨਹੀਂ, ਖਰਾਬ ਹੋ ਗਿਆ।
ਜੀ। ਜੀ ਜੀ ਜੀ। ਜੀ।
ਨਹੀਂ, ਇਸ ਕਰਕੇ ਪੱਤੇ ਪਹਿਲਾਂ, ਕਿਉਂਕਿ ਹਲਕੇ ਹੁੰਦੇ ਨੇ ਤੇ ਉੱਪਰ ਆ ਜਾਂਦੇ ਆ।
ਬਿਲਕੁਲ ਜੀ, ਬਿਲਕੁਲ।
ਪਹਿਲਾਂ ਪੱਤੇ, ਫਿਰ ਉੱਪਰ ਗੁੜ, ਫਿਰ ਪਾਣੀ।
ਓਕੇ ਜੀ।
ਹਨਾ, ਇਹ ਇਹਦਾ ਪ੍ਰੋਸੈਸ ਹੈ। ਹੁਣ ਅਸੀਂ ਇਹਨੂੰ ਏਅਰ ਟਾਈਟ ਕਰਕੇ ਰੱਖ ਦਿਆਂਗੇ ਜੀ।
ਹਾਂਜੀ, ਇਹਨੂੰ ਹੁਣ ਹਿਲਾਉਣ ਦੀ ਤਾਂ ਨਹੀਂ ਲੋੜ ਸਰ?
ਨਹੀਂ, ਹੁਣ ਨਹੀਂ ਹਿਲਾਉਣ ਦੀ ਲੋੜ।
ਓਕੇ ਓਕੇ, ਠੀਕ ਹੈ ਜੀ।
ਹਾਂ, ਹੁਣ ਸਾਡੇ ਕੋਲ ਪੁਰਾਣਾ ਬਣਿਆ ਹੈ ਨਹੀਂ ਇੱਥੇ।
ਹਾਂਜੀ ਹਾਂਜੀ ਹਾਂਜੀ।
ਸਾਡੇ ਇਸ ਬਾਈ ਜੀ ਕੋਲ।
ਚਲੋ ਕੋਈ ਨਹੀਂ, ਦੇਖਦੇ ਰਵਾਂਗੇ ਕਿ ਆਪਾਂ।
ਨਹੀਂ, ਅਸੀਂ ਇਹਨੂੰ ਜਾਗ ਲਾਉਣਾ ਸੀ।
ਅੱਜ ਐ ਮੰਨ ਲਓ ਜੀ, ਅਸੀਂ ਤੁਹਾਨੂੰ ਸਪੈਸ਼ਲੀ ਬੁਲਾ ਲਿਆ ਸੀ ਵੀ ਇੱਥੇ ਇੱਕ ਕਰਨ ਆਏ ਸੀ ਮਿਲਟ ਦਾ, ਤੇ ਇਸ ਕਰਕੇ ਅੱਜ ਫਿਰ ਵੀਰ ਜੀ ਮੈਨੂੰ ਕਹਿੰਦੇ ਵੀ ਰੇਸ਼ਮ ਜੀ ਆ ਰਹੇ ਆ।
ਇਹਨੂੰ ਛਾਵੇਂ ਰੱਖਣਾ?
ਹਾਂ ਹਾਂਜੀ, ਇਹ ਦੱਸ ਦਿਓ ਸਾਡੇ ਦਰਸ਼ਕਾਂ ਨੂੰ।
ਛਾਵੇਂ ਰੱਖਣਾ ਕਿ ਧੁੱਪੇ?
ਨਹੀਂ, ਧੁੱਪ ਨਹੀਂ ਰੱਖਣਾ।
ਛਾਵੇਂ ਰੱਖਣਾ।
ਦੇਖੋ, ਇਹ ਚ ਜੀਵਨ ਪੈਦਾ ਹੋਊਗਾ, ਉਹ ਗਰਮਾਇਸ਼ ਨਾਲ ਤਾਂ ਮਰ ਜਾਊਗਾ।
ਤੇ ਇਹ ਕਿੰਨੇ ਦਿਨ ਰੱਖਣਾ ਪਊਗਾ ਜੀ ਪ੍ਰੋਸੈਸਿੰਗ? 90 ਦਿਨ ਦਾ ਤੁਸੀਂ ਦੱਸਿਆ।
ਇਹਦੇ ਮਿਨੀਮਮ 90 ਦਿਨ ਦਾ ਹੈ।
ਓਕੇ ਜੀ।
90 ਦਿਨ ਤੋਂ ਬਾਅਦ ਅਸੀਂ ਇਹ ਕੰਪਲੀਟ ਤਿਆਰ ਹੋ ਜਾਊਗਾ।
ਜੀ।
90 ਦਿਨ ਹੀ ਕਿਉਂ?
ਜੀ।
ਕਿਉਂਕਿ ਪੂਰਾ ਇਹਦਾ ਇੱਕ ਚੱਕਰ ਹੈ, ਹਨਾ ਜੀ?
ਜੀ ਜੀ ਜੀ।
ਲੇਕਿਨ ਉਸ ਤੋਂ ਬਾਅਦ ਅਸੀਂ ਇਹਨੂੰ ਪੁਣਨਾ ਹੈ।
ਓਕੇ।
ਪੁਣ ਕੇ ਅਸੀਂ ਇਹਨੂੰ 50 ਸਾਲ ਤੱਕ ਸਟੋਰ ਕਰਕੇ ਰੱਖ ਸਕਦੇ ਹਾਂ, ਖਰਾਬ ਨਹੀਂ ਹੁੰਦਾ।
Very ਕੀ ਬਾਤ।
ਜੇ ਉਦੋਂ ਪਹਿਲਾਂ ਅਸੀਂ 10 ਦਿਨਾਂ ਬਾਅਦ ਵੀ ਅਸੀਂ ਇਹਨੂੰ ਵਰਤ ਸਕਦੇ ਹਾਂ ਫਸਲ ਤੇ, ਉਹਦਾ ਫਾਇਦਾ ਤਾਂ ਹੋਊਗਾ, ਪਰ ਉਹਦਾ ਇੰਨਾ ਫਾਇਦਾ ਨਹੀਂ ਹੋਊਗਾ।
ਜੀ ਜੀ। ਹਾਂਜੀ,
10 ਦਿਨ ਤੋਂ ਬਾਅਦ ਅਸੀਂ ਪੁਣ ਕੇ ਰੱਖ ਲਾਂਗੇ, ਉਹ ਜਲਦੀ ਖਰਾਬ ਹੋ ਜਾਊਗਾ।
ਜੀ ਜੀ।
ਤੇ ਇਸ ਕਰਕੇ ਇਹਦਾ ਜੋ ਚੀਜ਼ ਜਿਵੇਂ ਬਣਨੀ ਆ, ਆਪਾਂ ਕੁਦਰਤ ਦਾ ਜੋ ਨਿਯਮ ਹੈ ਉਹਦੇ ਮੁਤਾਬਕ ਅਸੀਂ
ਹਾਂ, ਜਿਹੜੀ ਹਵਾ
1 ਏਕੜ ਨੂੰ, ਕਿੱਲੇ ਨੂੰ ਡ੍ਰਿਪ ਰਾਹੀਂ ਦੇਣਾ।
1 ਲੀਟਰ ਹੀ ਦੇਣਾ।
ਤੁਸੀਂ ਉਹ ਚ ਇਸ ਤਰ੍ਹਾਂ ਜੀ, ਕਿੱਲੇ ਦਾ ਇਹਦੇ ਨਾਲ ਮਤਲਬ ਜ਼ਿਆਦਾ ਆਪਾਂ ਉੱਥੇ ਨਹੀਂ ਜਾਣਾ।
ਇੱਕ ਕਿੱਲੇ 'ਚ ਕਿੰਨਾ ਪਊ?
ਆਪਾਂ ਦੇਖਣਾ ਵੀ 1000 ਲੀਟਰ ਪਾਣੀ ਜਾਂਦਾ ਨਾ ਜੀ, ਉਹਦੇ ਨਾਲ 1 ਲੀਟਰ ਹੋਣਾ ਚਾਹੀਦਾ ਹੈ।
1 ਲੀਟਰ ਹੈ। 1000 ਲੀਟਰ।
ਹਾਂ ਹਾਂਜੀ, ਉਸ ਤੋਂ ਥੱਲੇ ਨਹੀਂ।
ਤੇ ਇਹ ਜਿਹੜੀ ਹਵਾ ਟਾਈਟ ਆਪਾਂ ਕਰਨੀ ਹੈ ਜੀ, ਇਹਦੀ ਲੀਕ ਕਰਨੀ ਹਵਾ ਟਾਈਟ ਜਦੋਂ ਹੋ ਜਾਂਦੀ ਹੈਗੀ, ਤਾਂ ਉਹ ਕਿੰਨੇ ਦਿਨ ਰੱਖਣੀ ਹੈ?
ਹਾਂਜੀ,
ਉਹ 90 ਦਿਨ ਹੀ ਰੱਖਣੀ ਪਊਗੀ ਆਪਾਂ ਨੂੰ?
ਨਹੀਂ ਜੀ, ਸ਼ੁਰੂਆਤ ਦੇ 15-20 ਦਿਨ ਇਹ ਚ ਗੈਸ ਬਹੁਤ ਬਣੂਗੀ।
ਸ਼ਾਮ।
ਜੀ।
ਸੁਬਾਹ ਸ਼ਾਮ।
ਹਾਂ, ਸ਼ੁਰੂਆਤ ਦੇ 15-20 ਦਿਨ ਦੇ ਵਿੱਚ ਹੁਣ ਜਿਵੇਂ ਇਹ ਹੈ, ਕੋਸ਼ਿਸ਼ ਅਸੀਂ ਕਰਨੀ ਵੀ ਢੱਕਣ ਖੋਲ੍ਹਿਆ ਨਾ ਜਾਵੇ।
ਠੀਕ ਹੈ ਜੀ।
ਹੱਥ ਨਾਲ ਹਿਲਾ ਦਈਏ।
ਢਿੱਲਾ ਹੀ ਕਰਨਾ ਜੀ।
ਹੱਥ ਨਾਲ ਹਿਲਾ ਦਈਏ ਅਸੀਂ ਨਾ ਹਾਂਜੀ, ਬਸ ਇਹਨੂੰ ਰੋਸ਼ਨੀ ਨਾ ਜਾਵੇ।
ਜੀ ਜੀ ਜੀ। ਜੀ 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 ਜੀ।
ਤੇ ਹਲਕਾ ਢਿੱਲਾ ਕਰ ਲਾਂਗੇ, ਗੈਸ ਨਿਕਲ ਗਈ ਫਿਰ ਨੱਪ ਦਿਆਂਗੇ।
ਜੀ ਜੀ ਜੀ।
ਤੇ ਗਰਮੀ ਚ ਹੋ ਸਕਦਾ ਬਾਈ 3-4 ਦਿਨ ਤੁਹਾਨੂੰ ਇਹ ਦਿਨ ਚ 3-4 ਵਾਰ ਕਰਨਾ ਪਵੇ।
ਕਰਨਾ ਪੈ।
ਸਾਡੀਆਂ ਬਹੁਤ ਢੋਲੀਆਂ ਫਟੀਆਂ ਨੇ ਇਹਦੇ ਕੰਮ ਚ।
ਹਾਂ, ਬਸ ਤੁਸੀਂ ਗੌਰ ਰੱਖਿਓ ਉਹ ਜਿਹੇ ਹਿਸਾਬ ਨਾਲ।
ਇੱਥੇ ਇਹਨੂੰ ਇੱਟ ਰੱਖ ਦਿੰਦੇ ਆ ਇੱਥੇ ਬਸ।
ਜੀ, ਜੀ। ਹਾਂ ਹਾਂ, ਇਹ ਵੀਰ ਜੀ ਸਾਡਾ ਐਲੋਵੇਰਾ ਦਾ ਅੰਜਾਇਮ ਬਣਾ ਰਹੇ ਸੀਗੇ ਸਾਡੇ ਬਾਇਓ ਅੰਜਾਇਮ ਰੇਸ਼ਮ ਜੀ ਗਿੱਲਪੱਤੀ। ਤਾਂ ਇੱਥੇ ਅਸੀਂ ਪਿੰਡ ਦਿਉਣ ਦੇ ਵਿੱਚ ਆਏ ਹੋਏ ਆ ਗੁਰਸੇਵਕ ਸਿੰਘ ਜੀ ਦੇ ਮਾਡਲ ਫਾਰਮ ਦੇ ਵਿੱਚ, ਤੇ ਅਸੀਂ ਰੇਸ਼ਮ ਸਿੰਘ ਜੀ ਗਿੱਲਪੱਤੀ ਦਾ ਬਹੁਤ ਬਹੁਤ ਧੰਨਵਾਦ ਵੀ ਕਰਦੇ ਹਾਂ ਤੇ ਸਾਡੇ ਦਰਸ਼ਕਾਂ ਨੂੰ ਜਿਹੜਾ ਇਹ ਬਾਇਓ ਅੰਜਾਇਮ ਬਣਾਉਣਾ ਸਿਖਾਇਆ। ਤਾਂ ਇੰਨਾ ਕਹਿੰਦਾ ਹੋਇਆ ਸਭ ਦਾ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।